ਹਾਂ ਲੋ ਹਾਂਜੀ ਸਾਰਨ ਮੇਰੇ ਬਲੋਂ ਸੱਤ ਸਿਰਿਆ ਕੱਲ ਅੱਜ ਮੇਰੀ ਹੋਈ ਕਰਦਿਆ ਨਾਲ ਲੜਾਈ ਲੜਾਈ ਵੀ ਬਹੁਤ ਜ਼ਬਰਦਸਤ ਹੋਈ ਕਿਉਂਕਿ ਹਰ ਇੱਕ ਗੱਲ ਦੇ ਵਿੱਚ ਕਸੂਰ ਹਣਾ ਔਰਤ ਦਾ ਹੀ ਨਿਕਲਦਾ ਚਾਹੇ ਉਹ ਸਾਸੋਰ ਹੋਵੇ ਚਾਹੇ ਪਤੀ ਹੋਵੇ ਚਾਹੇ ਕਰਦਾ ਕੋਈ ਵੀ ਮੈਂਬਰ ਹੋਵੇ ਉਹ ਕਸੂਰ ਜਦੋਂ ਕੋਈ ਵੀ ਹਨਾ ਘਰ ਦੇ ਵਿੱਚ ਲੜਾਈ ਝਗੜਾ ਹੁੰਦਾ ਤਾਂ ਕਸੂਰ ਔਰਤ ਦੇ ਵਿੱਚ ਹੀ ਕੱਢਿਆ ਜਾਂਦਾਗਾ ਕਿਉਂਕਿ ਪਤਾ ਨਹੀਂ ਕੀ ਗੱਲ ਹੈਗੀ ਮੇਰੇ ਨਾਲ ਵੀ ਅੱਜ ਇਹੀ ਹੋਇਆ ਮੈਂ ਤੁਹਾਡੇ ਨਾਲ ਸਾਰੀ ਗੱਲ ਅੱਜ ਸਾਂਝੀ ਕਰਨੀ ਹੈ ਤੁਸੀਂ ਜਰੂਰ ਦੱਸਣਾ ਕਮੈਂਟ ਬਾਕਸ ਦੇ ਵਿੱਚ ਵੀ ਮੇਰਾ ਇਸ ਦੇ ਵਿੱਚ ਕਿੱਥੇ ਕਸੂਰ ਹੈ ਤੇ ਕਿੱਥੇ ਮੈਂ ਗਲਤ ਹ ਤੇ ਹਾਂਜੀ ਆਪਾਂ ਤਾਂ ਹੁਣ ਦੱਸ ਦਿਆਂ ਕਿ ਆਪਣੀ ਲੜਾਈ ਹੋਈ ਤਾਂ ਹਨਾ ਕਿਸ ਗੱਲ ਦੀ ਹੋਈ ਅੱਜ ਮੈਂ ਸਵੇਰੇ ਖਾਣਾ ਬਣਾ ਰਹੀ ਸੀ ਅੱਜ ਆਪਣੇ ਬਣਾਈਆਂ ਸੀਗੀਆਂ ਸਿਮਲਾ ਮਿਰਚ ਤੇ ਆਲੂ ਦੀ ਸਬਜ਼ੀ ਤੇ ਇਦਾਂ ਦੀਆਂ ਰੈਸਪੀਆਂ ਤੁਹਾਨੂੰ ਆਪਣੇ ਇਸ ਚੈਨਲ ਤੇ ਬਹੁਤ ਜ਼ਿਆਦਾ ਮਿਲ ਜਾਣਗੀਆਂ ਤੇ ਬਣਾਉਂਦੇ ਬਣਾਉਂਦੇ ਮੈਂ ਗੱਲ ਕਰ ਰਹੀ ਸੀ ਕਿ ਨਾਲੇ ਤਾਂ ਆਪਣੇ ਹਸਬੰਦ ਜੀ ਦਾ ਟਿਫਿਨ ਤਿਆਰ ਕਰ ਰਹੀ ਸੀ ਤੇ ਆਪਾਂ ਨੇ ਇਹਦੇ ਵਿੱਚ ਪਾਇਆ ਸੀਗਾ ਥੋੜਾ ਜਿਹਾ ਨਾ ਬਿਨੇਗਰ ਤੁਹਾਡੇ ਕੋਲੇ ਨਿੰਬੂ ਹੈਗਾ ਤਾਂ ਅੱਧਾ ਕ ਨਿੰਬੂ ਪਾ ਲਓ ਨਹੀਂ ਤੁਸੀਂ ਬਿਨੇਗਰ ਪਾ ਲਓ ਤਾਂ ਤੁਹਾਡੀ ਸੇਮਲਾ ਮਿਰਚ ਦੀ ਜਿਹੜੀ ਸਬਜੀ ਹੈ ਨਾ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਥੋੜੀ ਜਿਹੀ ਇਹਦੇ ਵਿੱਚ ਆਪਾਂ ਗੋਭੀ ਵੀ ਪਾ ਲਈ ਸੀ ਕਿਉਂਕਿ ਮਿਕਸ ਜੀ ਨਾ ਜ਼ਿਆਦਾ ਸੋਹਣੀ ਲੱਗਦੀ ਹੈ ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਕਮੈਂਟ ਤੇ ਸ਼ੇਅਰ ਵੀ ਜਰੂਰ ਕਰਨਾ ਤੇ ਮੈਨੂੰ ਇਹ ਵੀ ਦੱਸਣਾ ਕਿ ਤੁਹਾਨੂੰ ਮੇਰੀ ਰੈਸਪੀਆਂ ਵੀ ਕਿੱਦਾਂ ਦੀਆਂ ਲੱਗੀਆਂ ਤੇ ਜਦੋਂ ਮੈਂ ਸਾਰਿਆਂ ਨੂੰ ਕਿਹਾ ਵੀ ਹੈ ਨਾ ਤੁਸੀਂ ਜਿਹੜਾ ਖਾਣਾ ਹੈ ਨਾ ਉਹ ਥੋੜਾ ਜਿਹਾ ਘਟਾਓ ਤੇ ਜਿਹੜੇ ਕਿ ਤੁਹਾ ਮੈਂ ਅਕਸਰ ਦੇਖੂ ਵੀਡੀਓ ਪਾਉਣੀ ਆ ਵੀ ਇਹਨਾ ਵੀ ਆਪਣੀ ਬਾਡੀ ਨੂੰ ਨਾ ਸ਼ੇਪ ਦੇ ਵਿੱਚ ਰੱਖੋ ਤੇ ਇਹ ਕਰਦੇ ਕਰਦੇ ਫਿਰ ਮੇਰੇ ਹੱਥ ਦੇ ਵਿੱਚ ਆ ਗਏ ਚਕੰਦਰ ਲਿਆਂਦੇ ਸੀ ਚਕੰਦਰਾ ਤੋਂ ਮੇਰੇ ਦਿਮਾਗ ਦੀ ਫਿਰ ਬੱਤੀ ਜਲੀ ਤੇ ਮੈਂ ਆਖਿਆ ਵੀ ਇਹਦੀ ਕੱਢੀ ਬਣਾਈ ਜਾਵੇ ਜਿਹੜੀ ਕਿ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਤੇ ਆਪਾਂ ਨੇ ਨਾ ਧੋਲੇ ਪੱਤੇ ਨੂੰ ਸਮਾਰ ਕੇ ਚੰਗੇ ਤਰੀਕੇ ਨਾਲ ਧੋ ਕੇ ਆਪਾਂ ਨੇ ਨਾਲ ਲਿਆ ਇਹਦੇ ਧਨੀਆਂ ਹਰਾ ਧਨੀਆਂ ਆਪਣੇ ਖੇਤ ਦੇ ਵਿੱਚ ਆ ਨਾ ਪਿੰਡਾਂ ਵਾਲਿਆਂ ਦੇ ਕੋਲੇ ਬਹੁਤ ਜ਼ਿਆਦਾ ਧਨੀਆਂ ਨੇ ਕਿਉਂਕਿ ਅੱਜ ਹੁਣ ਅੱਜ ਕੱਲ੍ਹ ਦੋ ਤਿੰਨ ਕਿਆਰੀਆਂ ਇੱਕ ਖਤਮ ਹੁੰਦਾ ਦੂਸਰਾ ਬੀਜ ਲੈਂਦੇ ਆ ਨਾ ਤੇ ਇਹਨਾਂ ਦੀ ਆਪਾਂ ਇੱਕ ਰੈਸਪੀ ਬਣਾਈ ਆ ਤੁਹਾਨੂੰ ਦਿਖਾਉਣੇ ਆ ਉਹ ਵੀ ਤੇ ਮੈਂ ਆਖਿਆ ਨਾ ਵੀ ਤੁਸੀਂ ਥੋੜੀ ਜੀ ਡਾਈਟ ਘਟਾਓ ਵੀ ਜਿਹੜੇ ਕਿ ਢਿੱਡ ਨੇ ਨਾ ਬਹੁਤ ਵਧਣ ਲੱਗੇ ਤੁਹਾਡੇ ਸਾਰਿਆਂ ਦੇ ਵੀ ਤੁਸੀਂ ਨਾ ਥੋੜਾ ਜਆ ਆਪਣੀ ਬਾਡੀ ਨੂੰ ਸ਼ੇਪ ਦੇ ਵਿੱਚ ਰੱਖੋ ਕਿਉਂਕਿ ਉਮਰ ਦੇ ਹਿਸਾਬ ਨਾਲ ਜਦੋਂ ਅੱਗੇ-ਅੱਗੇ ਉਮਰ ਜਾਂਦੀ ਆ ਤੇ ਫਿਰ ਜ਼ਿਆਦਾ ਵਧਿਆ ਹੋਇਆ ਪੇਟ ਵੀ ਤੰਗ ਕਰਦਾ ਤੇ ਮੋਟਾਪਾ ਵੀ ਤੰਗ ਕਰਦਾ ਨਾ ਤੇ ਅੱਗੋਂ ਕਸੂਰ ਮੇਰੇ ਦੇ ਵਿੱਚ ਹੀ ਕੱਢਣ ਲੱਗ ਗਏ ਹਨ ਚਾਹੇ ਕੁਝ ਵੀ ਹੋਵੇ ਨਾ ਕਸੂਰ ਮੈਂ ਜਿਵੇਂ ਪਹਿਲਾਂ ਹੀ ਵੀ ਕਹਿ ਕੇ ਹਟੀਆਂ ਵੀ ਕਸੂਰ ਕਰਦੀ ਔਰਤ ਦੇ ਵਿੱਚ ਹੀ ਨਿਕਲਦਾ ਹੈਗਾ ਹਨਾ ਲੋਕਾਂ ਦੇ ਘਰਾਂ ਦੇ ਵਿੱਚ ਲੜਾਈਆਂ ਹੁੰਦੀਆਂ ਨੇ ਕਿ ਸਾਨੂੰ ਚੱਜ ਦਾ ਖਾਣਾ ਨਹੀਂ ਬਣਾ ਕੇ ਦਿੰਦੀ ਚੱਜ ਦਾ ਕੰਮ ਨਹੀਂ ਕਰਦੀ ਹਨਾ ਸਾਡੇ ਐਦਾਂ ਕਰਦੀ ਐ ਇਹ ਕਰਦੀ ਐ ਉਹ ਕਰਦੇ ਪਰ ਸਾਡੇ ਘਰ ਦੇ ਵਿੱਚ ਉਲਟਾ ਹੈਗਾ ਹਨਾ ਤੇ ਸਾਰੇ ਜਦੋਂ ਵੀ ਕੋਈ ਗੱਲ ਹੁੰਦੀ ਹੈ ਨਾ ਸਾਰੇ ਮੇਰੇ ਵਿੱਚ ਹੀ ਕਸੂਰ ਕੱਢ ਦਿੰਦੇ ਨੇ ਕਿ ਤੇਰੀ ਗਲਤੀ ਕਰਕੇ ਹਨਾ ਇਹ ਕੰਮ ਹੋ ਜਾਏਗਾ ਤੇ ਨਾ ਮੈਨੂੰ ਇੰਨਾ ਗੁੱਸਾ ਆਉਂਦਾ ਕਿ ਮੈਂ ਫਿਰ ਹੁੰਦਾ ਵੀ ਸਾਰਿਆਂ ਨੂੰ ਨਾ ਕੁਛ ਨਾ ਕੁਛ ਸੁਣਾਵਾ ਪਰ ਮੈਂ ਬੋਲਦੀ ਨਹੀਂ ਹੁੰਦੀ ਮੈਂ ਹਨਾ ਚੁੱਪ ਕਰ ਜਾਣੀ ਹੁੰਨੀ ਆ ਵੀ ਚਲੋ ਕੋਈ ਗੱਲ ਨਹੀਂ ਹਨਾ ਲੜਾਈ ਤੇ ਲੱਸੀ ਦਾ ਕਹਿੰਦੇ ਕੀ ਵਧਾਉਣ ਹੁੰਦਾ ਤੇ ਦੇਖੋ ਆਪਾਂ ਨੇ ਇਹ ਬਣਾ ਲਈ ਹੈ ਚਟਨੀ ਜਿਹੜੀ ਕਿ ਬਹੁਤ ਹੀ ਜ਼ਿਆਦਾ ਯਮਮੀ ਬਣਦੀ ਹੈ ਇਹਦੇ ਵਿੱਚ ਨਾ ਆਪਾਂ ਨੇ ਪਾਈ ਹਰੀ ਮਚ ਨਾ ਪਾਇਆ ਪਿਆਜ਼ ਬਿਨਾ ਹਨਾ ਕਹਿੰਦੇ ਨੇ ਫ੍ਰੀ ਆਫ ਕਾਸਟ ਤੁਹਾਡੀ ਰੈਸਪੀ ਰੈਡੀ ਹੋ ਗਈ ਤੇ ਇਹਦੇ ਵਿੱਚ ਆਪਾਂ ਨੇ ਪਾ ਲਿਆ ਥੋੜਾ ਜਿਹਾ ਮਿੱਠਾ ਸ਼ੱਕਰ ਪਾ ਲਓ ਚਾਹੇ ਗੁੜ ਪਾ ਲਓ ਇਹਦੇ ਨਾਲ ਇਹ ਹੋਰ ਵੀ ਚਾਰਜਾਂ ਲੱਗ ਜਾਂਦੇ ਨੇ ਤੇ ਫਿਰ ਆਪਾਂ ਦੇਸੀ ਘਿਓ ਦਾ ਲਾਤਾ ਇਹਨੂੰ ਤੜਕਾ ਤੇ ਇਹ ਰੋਟੀ ਤਿਆਰ ਕਰਦੇ ਕਰਦੇ ਨਾਲੇ ਲੜਾਈ ਵੀ ਸਾਡੀ ਜਾਰੀ ਰਹੀ ਤੇ ਮੈਨੂੰ ਕਹਿੰਦੇ ਵੀ ਹਾਂ ਹਾਂ ਕਹਿੰਦੇ ਤੂੰ ਕਹਿੰਦੀ ਖਾਣਾ ਇੰਨਾ ਟੇਸਟੀ ਬਣਾਉਂਦੀ ਕਿਉਂ ਆ ਦੇਖੋ ਇਹਦੇ ਵਿੱਚ ਵੀ ਮੇਰਾ ਕਸੂਰ ਹੈ ਜੇ ਕਰਦਿਆਂ ਦਾ ਮੋਟਾਪਾ ਵੱਧ ਰਿਹਾ ਤਾਂ ਉਹਦੇ ਵਿੱਚ ਵੀ ਕਸੂਰ ਮੇਰਾ ਤੇ ਨਾਲ ਵੈਸੇ ਕਸੂਰ ਤਾਂ ਥੋੜਾ ਜਿਹਾ ਮੇਰਾ ਹੈਗਾ ਵੀ ਹੈ ਹਨਾ ਕਿਉਂਕਿ ਨਾਲ ਮੈਂ ਬਣਾਈ ਸੀ ਹਰੇ ਸੋਰੀ ਆਪਣੇ ਕਾਲੇ ਸੋਲਿਆਂ ਦੀ ਦਾਲ ਜਿਹੜੀ ਕਿ ਆਪਾਂ ਸੋਲੇ ਪੂਰੀਆਂ ਦੇ ਨਾਲ ਖਾਣੇ ਆ ਤੇ ਨਾਲ ਬਣਾਇਆ ਰਾਇਤਾ ਤੇ ਸਲਾਦ ਤੇ ਨਾਲ ਆਪਣੇ ਬਣਾਈਆਂ ਕਣਕ ਦੇ ਆਟੇ ਦੀਆਂ ਪੂਰੀਆਂ ਮੈਂ ਤਾਂ ਮੈਂ ਬਹੁਤ ਘੱਟ ਯੂਜ਼ ਕਰਦੀ ਆ ਇਹ ਕਣਕ ਦੇ ਆਟੇ ਦੀਆਂ ਪੂਰੀਆਂ ਨੇ ਤੇ ਨਾਲ ਥੋੜੀ ਜਿਹੀ ਸੌਸ ਤੇ ਮੈਨੂੰ ਹਮੇਸ਼ਾ ਕਹਿੰਦੇ ਹੁੰਦੇ ਨੇ ਵੀ ਜਦੋਂ ਤੂੰ ਇਦਾਂ ਥੋੜਾ ਥੋੜਾ ਜਿਹਾ ਕੁਝ ਰੱਖ ਦਿੰਨੀ ਆ ਨਾ ਫਿਰ ਜਿਹਨੂੰ ਨਹੀਂ ਵੀ ਮਨ ਹੁੰਦਾ ਨਾ ਜਿਹਨੂੰ ਨਹੀਂ ਵੀ ਭੁੱਖ ਹੁੰਦੀ ਹੈ ਨਾ ਉਹ ਵੀ ਇੱਕ ਦੀ ਜਗ੍ਹਾ ਦੋ ਫੁਲਕੇ ਖਾ ਜਾਂਦਾ ਹੈ ਨਾ ਵੀ ਸਾਡੇ ਮੋਟਾਪਾ ਵਧਾਉਂਦਾ ਕਾਰਨ ਵੀ ਤੂੰ ਹੀ ਹੈ ਵੀ ਦੇਖੋ ਨਾ ਵੀ ਮੈਨੂੰ ਨਾ ਕਈ ਵਾਰੀ ਇਦਾਂ ਹੁੰਦਾ ਹੈ ਵੀ ਜੇ ਕੋਈ ਨਾ ਖਾਵੇ ਨਾਲੇ ਤਾਂ ਮੈਂ ਆਪਣੇ ਹਸਬੰਡ ਨਾਲ ਲੜਦੀ ਰਹਿੰਦੀ ਆ ਨਾ ਵੀ ਤੁਸੀਂ ਸ਼ਾਮ ਨੂੰ ਡਾਈਟ ਮਨ ਕੇ ਥੋੜਾ ਜਿਹਾ ਘਟਾਓ ਆਪਦਾ ਖਾਣਾ ਵੀ ਤੁਸੀਂ ਸਾਰਾ ਦਿਨ ਬੈਠੇ ਵੀ ਰਹਿੰਦੇ ਹੋ ਕੰਮ ਕਰਦੇ ਹੋ ਆਫਿਸ ਦੇ ਵਿੱਚ ਜਾਂਦੇ ਹੋ ਨਾ ਵੀ ਥੋੜਾ ਜਿਹਾ ਪੇਟ ਉਹਨਾਂ ਦਾ ਵੀ ਬਦਲਣ ਲੱਗ ਗਿਆ ਸੀਗਾ ਹੁਣ ਉਹ ਥੋੜਾ ਜਾਂ ਕੰਟਰੋਲ ਕਰਨ ਲੱਗੀ ਐ ਮੈਂ ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਸਵੇਰੇ ਤੁਸੀਂ ਨਾ ਆਲੂ ਬਖਾਰਾ ਤੇ ਇਮਲੀ ਵਾਲਾ ਉਹ ਪੀਨੇ ਉਹਨਾਂ ਨੂੰ ਵੀ ਮੈਂ ਦਿੰਨੀ ਐ ਦੇਖੋ ਜੋ ਚੀਜ਼ਾਂ ਮੈਂ ਘਰ ਦੇ ਵਿੱਚ ਵਰਤਦੀ ਆ ਮੈਂ ਤੁਹਾਨੂੰ ਉਹੀ ਦੱਸਦੀ ਹੁੰਦੀ ਆਂਗੀ ਪਰ ਮੈਂ ਆਪਣੀ ਜਿਹੜੀ ਸਿਹਤ ਐ ਨਾ ਇਹਦਾ ਬਹੁਤ ਖਿਆਲ ਰੱਖਦੀ ਆਂ ਨਾ ਖਾਣ ਪੀਣ ਦਾ ਇਹ ਨਹੀਂ ਹੈਗਾ ਵੀ ਘਰ ਦੇ ਵਿੱਚ ਜਿਹੜੀ ਚੀਜ਼ ਬਣੀ ਐ ਮੈਂ ਉਹੀ ਖਾਣੀ ਆ ਨਾ ਨਹੀਂ ਥੋੜਾ ਬਹੁਤਾ ਨਾ ਆਪਾਂ ਆਪਦੀ ਡਾਈਟ ਤੇ ਧਿਆਨ ਰ ਜੀ ਰੱਖਾਂਗੇ ਤੇ ਇਹ ਆਪਾਂ ਨੇ ਬਣਾ ਲਈ ਆਪਣੇ Shimla ਵਿੱਚ ਆਲੂ ਗੋਭੀ ਦੀ ਸਬਜੀ ਇੱਕ ਇੱਕ ਹੈਗੀ ਕੱਚੇ ਪਪੀਤੇ ਦੀ ਸਬਜੀ ਤੇ ਨਾਲ ਚਟਨੀ ਰਾਇਤਾ ਤੇ ਇਹ ਆਪਣਾ ਹੈਗਾ ਤੇ ਸਵੇਰ ਦਾ ਖਾਣਾ ਤੇ ਉਹ ਸ਼ਾਮ ਦਾ ਖਾਣਾ ਸੀਗਾ ਹਨ ਤੇ ਵੀਡੀਓ ਚੰਗੀ ਲਗੀ ਲਾਈਕ ਕਮੈਂਟ ਸ਼ੇਅਰ ਜਰ